ਦੋਸਤੋ, ਬੜੇ ਜ਼ਿਆਦਾ ਕਿਸਾਨ ਇਹਨਾਂ ਦਿਨਾਂ 'ਚ ਸ਼ੀਸ਼ੋ ਪੰਜੇ ਦੇ ਵਿੱਚ ਪਏ ਸੀ ਕਿ ਝੋਨਾ ਲਾਉਣ ਦੀ ਤਰੀਕ ਦਾ ਐਲਾਨ ਸਰਕਾਰ ਕਿਉਂ ਨਹੀਂ ਕਰਦੀ, ਅਸੀਂ ਪਨੀਰੀ ਦੀ ਬਿਜਾਈ ਕਰਨੀ ਹੈ। ਜਿਨ੍ਹਾਂ ਜਿਨ੍ਹਾਂ ਨੇ ਸਬਜ਼ੀ ਲਾਉਣੀ ਹੁੰਦੀ ਹੈ ਜਾਂ ਵੈਸੇ ਵੀ ਕਿਸਾਨਾਂ ਨੂੰ ਉਡੀਕ ਹੁੰਦੀ ਹੈ ਝੋਨਾ ਲਾਉਣ ਦੀ ਤਰੀਕ ਦੀ। ਸੋ ਤੁਹਾਨੂੰ ਦੱਸ ਦਈਏ ਕਿ ਝੋਨਾ ਲਾਉਣ ਦੀ ਤਰੀਕ ਦਾ ਸਰਕਾਰ ਨੇ ਐਲਾਨ ਕਰ ਦਿੱਤਾ ਹੈ ਪੂਰੇ ਪੰਜਾਬ ਦਾ, ਤੇ ਜਿਹੜੇ ਕਿਸਾਨ ਸਬਜ਼ੀ ਦੀ ਬਿਜਾਈ ਕਰਦੇ ਨੇ ਉਹਨਾਂ ਦੇ ਵਾਸਤੇ ਬੜੀ ਵੱਡੀ ਖੁਸ਼ਖਬਰੀ ਹੈ, ਕਿਉਂਕਿ ਤਰੀਕਾਂ ਜਿਹੜੀਆਂ ਝੋਨੇ ਲਾਉਣ ਦੀਆਂ ਸਰਕਾਰ ਨੇ ਬੜੀਆਂ ਪਿੱਛੇ ਕਰ ਦਿੱਤੀਆਂ ਨੇ। ਬਹੁਤ ਛੇਤੀ ਝੋਨਾ ਲੱਗ ਜਾਊਗਾ ਤੇ ਤੁਸੀਂ ਅੱਗੇ ਜਾ ਕੇ ਸਬਜ਼ੀ ਦੀ ਬਿਜਾਈ ਜਿਹੜੀ ਏ ਵੇਲੇ ਦੇ ਨਾਲ ਕਰ ਸਕਦੇ ਜੇ। ਸੋ ਸਭ ਤੋਂ ਪਹਿਲੇ ਨੰਬਰ ਤੇ ਜਿਨ੍ਹਾਂ ਇਲਾਕਿਆਂ ਦੇ ਵਿੱਚ, ਜਿਹੜੇ ਜ਼ਿਲ੍ਹਿਆਂ ਦੇ ਵਿੱਚ ਨਹਿਰੀ ਪਾਣੀ ਜ਼ਿਆਦਾ ਮਿਲਦਾ ਹੈ, ਨਹਿਰੀ ਪਾਣੀ ਦੇ ਖੇਤਰ ਨੇ, ਜਿਵੇਂ ਮੁਕਤਸਰ ਸਾਹਿਬ ਹੋ ਗਿਆ, ਫਰੀਦਕੋਟ, ਮਾਨਸਾ, ਫਾਜ਼ਿਲਕਾ, ਬਠਿੰਡਾ ਜਾਂ ਫਿਰ ਫਿਰੋਜ਼ਪੁਰ, ਇਹ ਜਿਹੜੇ ਜ਼ਿਲ੍ਹੇ ਨੇ ਜਾਂ ਫਿਰ ਅੰਤਰਰਾਸ਼ਟਰੀ ਜਿਹੜੀ ਸਰਹੱਦ ਹੈ, ਆਪਣਾ ਜਿਹੜਾ ਬਾਰਡਰ ਹੈ, ਬਾਰਡਰ ਦੀ ਤਾਰ ਤੋਂ ਪਾਰ ਜਿਹੜੀਆਂ ਜ਼ਮੀਨਾਂ ਨੇ, ਇਹਨਾਂ ਜ਼ਮੀਨਾਂ ਦੇ ਵਿੱਚ ਤੇ ਨਾਲ ਦੀ ਨਾਲ ਇਹ ਜਿਹੜੇ ਜ਼ਿਲ੍ਹੇ ਮੈਂ ਤੁਹਾਨੂੰ ਦੱਸੇ ਨੇ, ਇਹਨਾਂ ਦੇ ਵਿੱਚ 11 ਜੂਨ ਤੋਂ ਝੋਨੇ ਦੀ ਲਵਾਈ ਜਿਹੜੀ ਇਸ ਵਾਰ ਸ਼ੁਰੂ ਹੋ ਜਾਊਗੀ। 11 ਜੂਨ ਤੋਂ ਝੋਨਾ ਲਾਉਣ ਦਾ ਜਿਹੜਾ ਸਰਕਾਰ ਨੇ ਐਲਾਨ ਹੈ ਉਹ ਕਰ ਦਿੱਤਾ ਹੈ। ਇਹਨਾਂ ਜ਼ਿਲ੍ਹਿਆਂ ਤੋਂ ਬਾਅਦ ਦੇ ਵਿੱਚ ਬਾਕੀ ਜਿੰਨੇ ਵੀ ਪੰਜਾਬ ਦੇ ਜ਼ਿਲ੍ਹੇ ਨੇ, ਸਾਰੇ ਪੰਜਾਬ ਦੇ ਵਿੱਚ 15 ਜੂਨ ਤੋਂ ਝੋਨੇ ਦੀ ਲਵਾਈ ਦਾ ਜਿਹੜਾ ਐਲਾਨ ਹੈ ਉਹ ਸਰਕਾਰ ਨੇ ਕੀਤਾ ਹੈ। ਪਿਛਲੇ ਸਾਲ ਦੇ ਨਾਲੋਂ ਤਰੀਕਾਂ ਬੜੀਆਂ ਜ਼ਿਆਦੀਆਂ ਪਿੱਛੇ ਕਰ ਦਿੱਤੀਆਂ ਨੇ। ਪਿਛਲੇ ਸਾਲ ਕਿਸੇ ਜ਼ਿਲ੍ਹੇ ਦੇ ਵਿੱਚ 22 ਸੀ, ਕਿਸੇ ਦੇ ਵਿੱਚ 26 ਸੀ, ਕਿਸੇ ਦੇ ਵਿੱਚ 28 ਜੂਨ ਤੱਕ ਵੀ ਝੋਨੇ ਜਾ ਕੇ ਲੱਗੇ ਸੀ। ਜੇਕਰ ਅਸੀਂ ਆਪਣੀ ਗੱਲ ਕਰਦੇ ਹਾਂ ਤਾਂ ਸਾਡੇ ਇੱਧਰ ਮੈਨੂੰ ਲੱਗਦਾ ਹੈ ਕਿ 30 ਜੂਨ ਦੇ ਲਾਗੇ ਚਾਗੇ ਜਾ ਕੇ ਹੀ ਬਿਜਲੀ ਜਿਹੜੀ ਇਹਨਾਂ ਨੇ ਦਿੱਤੀ ਸੀ, ਪਰ ਇਸ ਵਾਰ 15 ਜੂਨ ਤੋਂ ਸਰਕਾਰ ਨੇ ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਝੋਨਾ ਲਾਉਣ ਦਾ ਜਿਹੜਾ ਐਲਾਨ ਹੈ ਕਰ ਦਿੱਤਾ ਹੈ, ਤੇ ਸਰਹੱਦੀ ਖੇਤਰ ਤੋਂ ਪਾਰ ਜਾਂ ਫਿਰ ਜਿਹੜੇ ਕੁਝ ਜ਼ਿਲ੍ਹੇ ਮੈਂ ਤੁਹਾਨੂੰ ਪਹਿਲਾਂ ਗਿਣਾਏ ਨੇ, ਉਹਨਾਂ ਦੇ ਵਿੱਚ 11 ਜੂਨ ਤੋਂ ਹੀ ਝੋਨਾ ਲਾਉਣ ਦਾ ਜਿਹੜਾ ਐਲਾਨ ਹੈ ਉਹ ਸਰਕਾਰ ਨੇ ਕੀਤਾ ਹੈ, ਕਿਉਂਕਿ ਇਸ ਵਾਰ ਵੋਟਾਂ ਵੀ ਆ ਗਈਆਂ ਨੇ ਤੇ ਵੋਟਾਂ ਦੇ ਕਰਕੇ ਸਰਕਾਰ ਸ਼ਾਇਦ ਨਹੀਂ ਚਾਹੁੰਦੀ ਕਿ ਕੋਈ ਉਲਝਣ ਪਵੇ ਜਾਂ ਕਿਸਾਨ ਯੂਨੀਅਨ ਦੇ ਕਿਸੇ ਧਰਨੇ ਦਾ ਇਹਨਾਂ ਨੂੰ ਸਾਹਮਣਾ ਕਰਨਾ ਪਵੇ। ਇਸ ਕਰਕੇ ਸ਼ਾਇਦ ਤਰੀਕਾਂ ਦਾ ਐਲਾਨ ਜਿਹੜਾ ਇਸ ਵਾਰ ਕੁਝ ਤਰੀਕਾਂ ਪਿੱਛੇ ਕਰ ਦਿੱਤੀਆਂ ਨੇ। ਤੁਹਾਡਾ ਕੀ ਕਹਿਣਾ ਹੈ ਇਸ ਫੈਸਲੇ ਦੇ ਬਾਰੇ? ਸਾਡੇ ਨਾਲ ਕਮੈਂਟਾਂ ਦੇ ਵਿੱਚ ਆਪਣੀ ਰਾਏ ਜਿਹੜੀ ਹੈ ਜ਼ਰੂਰ ਸਾਂਝੀ ਕਰਿਓ ਜੀ। ਵੀਡੀਓ ਵੇਖਣ ਤੋਂ ਬਾਅਦ ਦੇ ਵਿੱਚ ਹੋਰ ਭੈਣਾਂ ਭਰਾਵਾਂ ਦੇ ਨਾਲ ਸ਼ੇਅਰ ਵੀ ਕਰਨਾ। ਵੇਖਣ ਲਈ ਤੇ ਸ਼ੇਅਰ ਕਰਨ ਲਈ ਤੁਹਾਡਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।